ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ ਦੇਸ਼ ਭਰ ਦੇ ਉਸ ਮਹਾਨ ਕ੍ਰਾਂਤੀਕਾਰੀ ਯੋਧਾ ਸੂਰਮਾ shaheed bhagat singh ਦਾ 118ਵਾਂ ਜਨਮ ਦਿਹਾੜਾ ਪੂਰੇ ਦੇਸ਼ ਦੀ, ਪੂਰੇ punjab ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਉੱਪਰ ਬੜੇ ਸ਼ਰਧਾ ਭਾਵ ਦੇ ਨਾਲ, ਬੜਾ ਹਰਸ਼ੋੱਲਾਸ ਨਾਲ ਮਨਾਇਆ, ਬੜੇ ਜਜ਼ਬੇ ਨਾਲ ਮਨਾਇਆ ਜਾ ਰਿਹਾ। ਖਾਸ ਕਰਕੇ ਭਾਜਪਾ ਦੇ ਉਹਨਾਂ ਯੂਥ ਵਰਕਰਾਂ ਵੱਲੋਂ ਅੱਜ ਖਾਸ ਕਰਕੇ ਉਹਨਾਂ ਦੀ ਸ਼ਹੀਦ ਕ੍ਰਾਂਤੀਕਾਰੀ shaheed bhagat singh ਦੇ ਜਨਮ ਸਥਲੀ ਖਟਕੜ ਕਲਾਂ, ਯਾਨੀ ਕਿ ਨਵੇਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਉਹਨਾਂ ਦੀ ਜਨਮ ਸਥਲੀ ਵਿੱਚ ਤਮਾਮ ਉਹ ਯੋਧਾ, ਖਾਸ ਕਰਕੇ ਭਾਜਪਾ ਦੇ ਉਹ ਯੋਧਾ ਇੱਥੇ ਮੌਜੂਦ ਆ ਅੱਜ ਉਸ ਕ੍ਰਾਂਤੀਕਾਰੀ ਨੂੰ ਭਗਤ ਸਿੰਘ ਨੂੰ ਆਪਣੀ ਸ਼ਰਧਾਂਜਲੀ ਦੇਣ ਵਾਸਤੇ। ਤਮਾਮ ਇਹ ਪਟਿਆਲੇ ਦੇ ਨੌਜਵਾਨਾਂ, ਭਾਜਪਾ ਦੇ ਵਰਕਰ ਆ ਜਿਹੜੇ ਵਿਸ਼ੇਸ਼ ਤੌਰ ਤੇ ਅੱਜ ਆਪਣੇ ਉਸ ਪ੍ਰੇਰਨਾ ਸਰੋਤ shaheed bhagat singh ਨੂੰ ਆਪਣੇ ਸ਼ਰਧਾ ਸੁਮਨ ਭੇਟ ਕਰਨਗੇ, ਤਾਂ ਉਹਨਾਂ ਦੀ ਜਿਹੜੀ ਪ੍ਰੇਰਨਾ ਤੋਂ ਜਿਹੜੀ ਉਹਨਾਂ ਨੂੰ ਪ੍ਰੇਰਨਾ ਮਿਲਦੀ ਹੈ ਤਾਂ ਉਹਨਾਂ ਅੱਗੇ ਆਉਣ ਵਾਸਤੇ ਦੇਸ਼ ਨੂੰ ਕਿੱਦਾਂ ਸੰਭਾਲਣਗੇ। ਤਾਂ ਕਿਤੇ ਕਿਤੇ ਆ ਕੇ ਯੂਥ ਦਾ ਇੱਕ ਅਹਿਮ ਰੋਲ ਹੁੰਦਾ ਦੇਸ਼ ਦੀ ਭਾਗਡੋਰ ਵਾਸਤੇ, ਉਹਨਾਂ ਨੂੰ ਅੱਗੇ ਉੱਨਤੀ ਕਰਨ ਵਾਸਤੇ। ਭਾਜੀ, ਅੱਜ 118ਵਾਂ ਜਨਮ ਦਿਹਾੜਾ ਆਪਾਂ ਹਰ ਸਾਲ ਮਨਾਉਂਦੇ ਹਾਂ। ਅਸਲ ਮਾਇਨੇ ਕੀ ਸੀ shaheed bhagat singh ਦੀ ਜਿਹੜੇ ਬਲੀਦਾਨ ਸੀ, ਛੋਟੀ ਉਮਰ 'ਚ ਬਲੀਦਾਨ ਦਿੱਤਾ, ਅੱਜ ਆਪੀ ਸਾਡਾ ਨੌਜਵਾਨ ਕਿੱਥੇ ਖੜਾ?
ਦੇਖੋ, ਪਹਿਲਾਂ ਤਾਂ ਸਾਰਿਆਂ ਨੂੰ ਜਿਵੇਂ ਅੱਜ shaheed bhagat singh ਦਾ ਸਾਰਿਆਂ ਨੂੰ ਪਤਾ ਹੈ ਜਨਮ ਦਿਹਾੜਾ ਹੈ 118ਵਾਂ, ਅਤੇ ਅੱਜ ਆਪਾਂ ਸਾਰੇ ਇੱਕ ਖਟਕੜ ਕਲਾਂ ਜਿਹੜਾ shaheed ਭਗਤ ਸਿੰਘ ਜੀ ਦਾ ਜਨਮ ਸਥਾਨ ਹੈ, ਉੱਥੇ ਸਾਰੇ ਉਹਨਾਂ ਨੂੰ ਸ਼ਰਧਾਂਜਲੀ ਅਰਪਣ ਕਰਨ ਲਈ ਇਕੱਠੇ ਹੋਏ ਹਾਂ। ਅਤੇ ਸਾਡੀ ਪੂਰੀ ਪਟਿਆਲੇ ਦੀ ਟੀਮ, ਸਾਡੇ ਜਿਹੜੇ ਪਟਿਆਲੇ ਦੇ ਜ਼ਿਲ੍ਹਾ ਪ੍ਰਧਾਨ ਨਿਖਿਲ ਕੁਮਾਰ ਕਾਕਾ ਜੀ ਨਾਲ ਮਿਲ ਕੇ ਅਸੀਂ ਉਰੇ ਪਹੁੰਚੇ ਹਾਂ ਪੂਰੇ ਆਪਣੇ ਗਰੁੱਪ ਦੇ ਨਾਲ। ਅਤੇ ਇੱਕ ਸ਼ਹੀਦ ਭਗਤ ਸਿੰਘ ਜੀ ਦੀ ਜੇ ਆਪਾਂ ਗੱਲ ਕਰੀਏ, ਉਹ ਇੱਕ ਯੂਥ ਆਈਡਲ ਨੇ, ਸਾਰੇ ਯੂਥ ਦੇ ਦਿਲਾਂ ਦੀ ਧੜਕਣ ਨੇ, ਜਿਨ੍ਹਾਂ ਨੇ ਛੋਟੀ ਉਮਰ ਵਿੱਚ ਹੀ ਆਪਣੇ ਦੇਸ਼ ਦੀ ਬਲੀਦਾਨ ਦਿੱਤਾ। ਅਤੇ ਜਿਹੜਾ ਆਪਣਾ ਅੱਜ ਦਾ ਯੂਥ ਹੈ, ਉਹ ਆਪਾਂ ਸਾਰੇ ਦੇਖ ਰਹੇ ਹਾਂ, ਕੋਈ ਨਸ਼ੇ 'ਚ ਪੈ ਰਿਹਾ, ਕੋਈ ਬਾਹਰ ਜਾਣ ਨੂੰ ਪ੍ਰਤੀਕ ਹੋਇਆ ਪਿਆ, ਕੋਈ ਕਿਹੜੇ ਰਾਹ ਪਿਆ ਹੋਇਆ, ਕੋਈ ਕਿਹੜੇ ਰਾਹ ਪਿਆ ਹੋਇਆ। ਪਰ ਮੈਂ ਸਾਰੇ ਨੌਜਵਾਨਾਂ ਨੂੰ ਇਹੀ ਬੇਨਤੀ ਕਰਨਾ ਚਾਹੂੰਗਾ, ਇਹੀ ਅਪੀਲ ਕਰਨਾ ਚਾਹੂੰਗਾ, ਇਹ ਇਕੱਲੇ punjab ਦੇ ਨੌਜਵਾਨ ਨਹੀਂ ਆਪਾਂ ਕਹਿ ਸਕਦੇ, ਪੂਰੇ ਭਾਰਤ ਦੇ ਨੌਜਵਾਨਾਂ ਨੂੰ ਇਹੀ ਅਪੀਲ ਕਰਾਂਗਾ ਕਿ ਆਪਾਂ ਆਈਡਲ ਜਿਵੇਂ shaheed bhagat singh ਹੈ, ਉਹਨਾਂ ਨੇ ਆਪਣੇ ਦੇਸ਼ ਲਈ ਛੋਟੀ ਉਮਰ ਵਿੱਚ ਹੀ ਆਪਣਾ ਘਰ ਪਰਿਵਾਰ ਛੱਡ ਕੇ ਆਪਣੀ ਪੂਰਾ ਜਨਮ ਜਿੱਥੋਂ ਉਹਨਾਂ ਨੇ ਜੰਮੇ ਹੈ ਉਹ ਆਪਣਾ ਹਲਕਾ ਛੱਡ ਕੇ, ਉਸ ਤੋਂ ਬਾਅਦ ਉਹਨਾਂ ਨੇ ਆਪਣੀ ਪੂਰੀ ਲਾਈਫ ਦੇਸ਼ ਲਈ ਕੁਰਬਾਨ ਕੀਤੀ ਹੈ। ਅਤੇ ਉਹਨਾਂ ਤੋਂ ਆਪਾਂ ਨੂੰ ਸਿੱਖਦੇ ਹੋਏ ਆਪਾਂ ਨੂੰ ਅੱਜ ਤੋਂ ਹੀ ਆਪਣੇ ਦੇਸ਼ ਲਈ ਸੋਚਣਾ ਚਾਹੀਦਾ। ਅੱਜ ਤੋਂ ਹੀ ਸਮਾਜਿਕ ਧਾਰਮਿਕ ਕੰਮ ਕਰਨੇ ਚਾਹੀਦੇ ਹੈ। ਹਰ ਆਪਾਂ ਨੂੰ ਨਸ਼ੇ ਪੱਤੇ ਤੋਂ ਦੂਰ ਰਹਿ ਕੇ ਆਪਣੇ ਦੇਸ਼ ਦੀ ਸੇਵਾ ਕਰਨੀ ਚਾਹੀਦੀ ਹੈ, ਜਿਹਦੇ ਨਾਲ ਆਪਣੇ ਘਰਦਿਆਂ ਦਾ, ਆਪਣੇ ਦੇਸ਼ ਦਾ ਨਾਮ ਰੋਸ਼ਨ ਹੋ ਸਕੇ।
ਨਿਖਿਲ ਜੀ, ਮੈਂ ਪਹਿਲੀ ਗੱਲ ਕੀਤੀ ਹੈ ਵੀ ਸੂਰਮੇ ਕ੍ਰਾਂਤੀਕਾਰੀ ਹੁੰਦੇ ਉਹ ਸਾਡੇ ਆਉਣ ਵਾਲੇ ਜਿਹੜੇ ਨੌਜਵਾਨ ਦੇ ਸਾਡੇ ਦੇਸ਼ ਦਾ ਭਵਿੱਖ ਹੈ। ਅਸੀਂ ਹਮੇਸ਼ਾ ਜਦੋਂ ਤਰੀਕਾਂ ਆਉਂਦੀਆਂ, ਉਹਨਾਂ ਜਨਮ ਦਿਹਾੜਾ ਆਉਂਦਾ, ਬਲੀਦਾਨ ਦਿਵਸ, ਆਪਾਂ ਉਦੋਂ ਉਹਨਾਂ ਦੇ ਹਾਰ ਪਾਉਂਦੇ ਹਾਂ, ਸਭ ਕੁਛ ਕਰਦੇ, ਲੇਕਿਨ ਜਿਹੜੀ ਉਹਨਾਂ ਨੇ ਸਾਨੂੰ ਸਿੱਖਿਆ ਤੇ ਖਾਸ ਕਰਕੇ ਯੂਥ ਵਾਸਤੇ, ਕੀ ਲੱਗ ਰਿਹਾ ਅੱਜ ਦਾ ਨੌਜਵਾਨ ਉਹਨਾਂ ਦੇ ਪ੍ਰੇਰਨਾ ਸਰੋਤ 'ਤੇ ਚੱਲਦਾ ਹੈ ਜਾਂ ਚੱਲਣ ਨੂੰ ਤਿਆਰ ਹੈਗਾ, ਜਾਂ ਕੁਛ ਰੁਕਾਵਟਾਂ ਹਜੇ ਰਾਜਨੀਤੀ ਸਿਆਸੀ ਪਾਰਟੀਆਂ ਉਹਨਾਂ 'ਤੇ ਪਹਿਰਾ ਦੇ ਰਹੀਆਂ ਜੀ?
ਗੱਲ ਇਹ ਹੈ ਜੀ, ਜਿਹੜੇ ਦੇਸ਼ ਲਈ ਕੁਰਬਾਨ ਹੋ ਗਏ ਸਾਡੇ ਸੂਰਮੇ, ਉਹਨਾਂ ਦੇ ਨਾਂ 'ਤੇ ਨਾ ਤਾਂ ਸਿਆਸਤ ਹੋਣੀ ਚਾਹੀਦੀ ਹੈ, ਨਾ ਉਹ ਚੰਗੀ ਲੱਗਦੀ ਹੈ। ਉਸ ਪਰਿਵਾਰਾਂ ਨੂੰ ਪੁੱਛਣਾ ਜਿਨ੍ਹਾਂ ਨੇ ਆਪਣੇ ਪੁੱਤ ਦੇਸ਼ ਦੀ ਆਜ਼ਾਦੀ ਲਈ ਵਾਰਤੇ। ਅੱਜ ਨੌਜਵਾਨਾਂ ਨੂੰ ਇੱਕੋ ਸੁਨੇਹਾ ਹੈ ਸਾਡਾ, ਸਾਡੇ ਭਗਤ ਸਿੰਘ ਜੀ ਨੇ ਬ੍ਰਿਟਿਸ਼ ਸਾਮਰਾਜ ਉਖਾੜ ਕੇ ਗੇਰਿਆ ਸੀ ਅਤੇ ਆਪਾਂ ਇਕੱਠੇ ਹੋ ਕੇ ਪੰਜਾਬ ਦੇ ਵਿੱਚ ਇੱਕ ਜਿਹੜਾ ਨਸ਼ੇ ਦਾ ਸਾਮਰਾਜ ਆ ਚੁੱਕਿਆ ਹੈ, ਉਹਨੂੰ ਆਪਾਂ ਉਖਾੜ ਕੇ ਗੇਰੀਏ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਈਏ ਅਤੇ ਪੰਜਾਬ ਦੇ ਨੌਜਵਾਨਾਂ ਨੂੰ ਅੱਗੇ ਲੈ ਕੇ ਆਈਏ।
ਕਿਸ ਤਰ੍ਹਾਂ ਦੇਖਦੇ ਹੋ? ਮੈਂ ਪਹਿਲੀ ਗੱਲ ਕਰੀ, ਨੌਜਵਾਨ ਹਮੇਸ਼ਾ ਦੇਸ਼ ਦੀ ਭਗਦੌੜ ਸੰਭਾਲਦਾ, ਯੂਥ ਹੁੰਦਾ ਜਿਹੜਾ ਆਉਣ ਵਾਲਾ ਦੇਸ਼ ਦਾ ਭਵਿੱਖ ਵੀ ਹੁੰਦਾ ਹੈ। ਕੀ ਲੱਗ ਰਿਹਾ ਰਾਜਨੀਤੀ ਜਿਹੜੀ ਰਾਜਨੀਤੀ ਅੱਜਕੱਲ੍ਹ ਚੱਲਦੀ ਹੈ, ਉਹ ਨੌਜਵਾਨ ਬਿਲਕੁਲ ਸਹੀ ਰਾਜਨੀਤੀ ਵਿੱਚ ਪੈਰ ਰੱਖਦੇ ਆ ਜਾਂ ਉਹਨਾਂ ਦੀ ਜਿਹੜੀ ਸੋਚ ਹੈ, ਅੱਜ ਵੀ ਭਗਤ ਸਿੰਘ ਦੀ ਜਿਹੜੀ ਸੋਚ ਸੀ ਬਾਹਰਲੀ ਹਕੂਮਤ ਨੂੰ ਇੱਥੋਂ ਦੇਸ਼ ਤੋਂ ਬਾਹਰ ਕੱਢ ਕੇ ਆਪਣੇ ਭਾਰਤ ਦੇਸ਼ ਨੂੰ ਆਜ਼ਾਦੀ ਦਿਲਵਾਈ ਦਾ ਅਹਿਮ ਯੋਗਦਾਨ ਦਿੱਤਾ?
ਨੌਜਵਾਨਾਂ ਦੀ ਸੋਚ, ਨੌਜਵਾਨਾਂ ਦਾ ਜਿਹੜਾ ਜਜ਼ਬਾ ਆਪਣੇ ਦੇਸ਼, ਜਿਹੜੇ ਦੇਸ਼ ਦੇ ਭਗਤ ਸੀ, ਦੇਸ਼ ਪ੍ਰੇਮੀ ਸੀ, ਉਹਨਾਂ ਪ੍ਰਤੀ ਅੱਜ ਵੀ ਉਸੇ ਤਰ੍ਹਾਂ ਉਜਾਗਰ ਹੁੰਦਾ ਹੈ। ਪਿੱਛੇ ਆਪਾਂ ਦੇਖਿਆ ਸੀਗਾ ਕਿ ਨੌਜਵਾਨਾਂ ਦਾ ਬਹੁਤ ਵੱਡਾ ਇੱਕ ਪਲਾਇਨ ਪੰਜਾਬ ਤੋਂ ਹੋਇਆ, ਉਹ ਬੜੀ ਇੱਕ ਚਿੰਤਾ ਦਾ ਵਿਸ਼ੇ ਸੀਗਾ। ਇਸ ਵਿਸ਼ੇ 'ਤੇ ਨੌਜਵਾਨਾਂ ਨੂੰ ਇਕੱਠੇ ਹੋ ਕੇ ਵਿਚਾਰ ਵਿਮਰਸ਼ ਕਰਨਾ ਚਾਹੀਦਾ ਹੈ। ਜਿਹੜੀ ਭਗਤ ਸਿੰਘ ਦੀ, ਸਾਡੇ ਸੁਖਦੇਵ ਜੀ, ਰਾਜਗੁਰੂ ਜੀ ਦੀ, ਊਧਮ ਸਿੰਘ ਜੀ ਦੀ ਸੋਚ ਸੀਗੀ, ਉਸ ਨੂੰ ਲਿਆ ਕੇ ਆਪਾਂ ਨੂੰ ਦੁਬਾਰਾ ਪੰਜਾਬ ਨੂੰ ਡਿਵੈਲਪ ਕਰਵਾਉਣਾ ਚਾਹੀਦਾ।
ਬਹੁਤ ਬਹੁਤ ਸ਼ੁਕਰੀਆ। ਸਰ, ਇਹ ਉਹ ਨੌਜਵਾਨ ਹੈ ਜਿਹੜੇ ਕੱਲ੍ਹ ਦੇਸ਼ ਦਾ ਭਵਿੱਖ ਬਣਨਗੇ। ਤਾਂ ਬਿਲਕੁਲ ਸਿੱਧੇ ਤੌਰ ਤੇ ਪਟਿਆਲੇ ਦੇ ਨੌਜਵਾਨ ਜਿਹੜੇ ਅੱਜ ਵਿਸ਼ੇਸ਼ ਤੌਰ ਤੇ ਉਸ ਕ੍ਰਾਂਤੀਕਾਰੀ ਸ਼ਹੀਦ ਭਗਤ ਸਿੰਘ ਦੀ ਜਨਮ ਸਥਲੀ 'ਤੇ ਆ ਕੇ ਅੱਜ ਉਹਨਾਂ ਦੇ 118ਵੇਂ ਜਨਮ ਦਿਹਾੜੇ 'ਤੇ ਉਹਨਾਂ ਨੂੰ ਨਤਮਸਤਕ ਹੋਣਗੇ। ਇਹੀ ਉਹਨਾਂ ਦੀ ਸੱਚੀ ਸ਼ਰਧਾਂਜਲੀ ਹੁੰਦੀ ਜਿਹੜੇ ਅੱਜ ਦੇ ਜਿਹੜੇ ਨੌਜਵਾਨ ਹੈ ਆਪਣੇ ਉਹਨਾਂ ਕ੍ਰਾਂਤੀਕਾਰੀ ਸ਼ਹੀਦ ਸੂਰਮਿਆਂ ਨੂੰ ਆਏ ਦਿਨ ਯਾਦ ਕਰਦੇ ਆ ਤੇ ਉਹਨਾਂ ਦੇ ਜਿਹੜੇ ਪ੍ਰੇਰਨਾ ਸੋ ਜਿਹੜੇ ਉਹਨਾਂ ਤੋਂ ਪ੍ਰੇਰਨਾ ਮਿਲਦੀ ਹੈ ਤਾਂ ਉਹਨਾਂ ਨੂੰ ਬਰਕਰਾਰ ਰੱਖਣ ਵਾਸਤੇ ਆਪਣਾ ਵੀ ਅਹਿਮ ਯੋਗ ਨਿਭਾਉਂਦੇ ਆ। ਖੈਰ, ਨੌਜਵਾਨਾਂ ਲਈ ਇੱਕ ਵੱਡੀ ਚਿੰਤਾ ਦੀ ਗੱਲ ਕੀਤੀ ਸੀ, ਇੱਕ ਨਸ਼ਾ, ਦੂਜਾ ਇੱਥੋਂ ਪਲਾਨ ਜਿਹੜੇ ਲੋਕ ਨੌਜਵਾਨ ਹੈ ਉਹ ਵਿਦੇਸ਼ਾਂ ਵੱਲੋਂ ਕਰ ਗਏ ਸੀ। ਕਿਤੇ ਕਿਤੇ ਚਿੰਤਾ ਦਾ ਵਿਸ਼ਾ ਜ਼ਰੂਰ ਹੈ, ਲੇਕਿਨ ਫਿਰ ਵੀ ਅਗਰ ਨੌਜਵਾਨ ਅੱਜ ਵੀ ਉਸ ਸ਼ਹੀਦ ਕ੍ਰਾਂਤੀਕਾਰੀ ਜਿਹੜੇ ਸੂਰਮੇ ਆ ਉਹਨਾਂ ਦੀ ਪ੍ਰੇਰਨਾ ਦੇ ਚੱਲਣ ਤੇ ਅੱਜ ਵੀ ਆਪਣਾ ਪੰਜਾਬ ਪਹਿਲੇ ਨੰਬਰ ਯਾਨੀ ਕਿ ਸੋਨੇ ਚਿੜੀ ਵੀ ਬਣ ਸਕਦਾ ਹੈ। ਕੈਮਰਾਮੈਨ ਬੌਬੀ ਨਾਲ DainikSavera ਟੀਵੀ ਲਈ ਨਵਾਂ ਸ਼ਹਿਰ। ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ ਦੇਸ਼ ਭਰ ਦੇ ਉਸ ਮਹਾਨ ਕ੍ਰਾਂਤੀਕਾਰੀ ਯੋਧਾ ਸੂਰਮਾ ਸ਼ਹੀਦ ਭਗਤ ਸਿੰਘ ਦਾ 118ਵਾਂ ਜਨਮ ਦਿਹਾੜਾ ਪੂਰੇ ਦੇਸ਼ ਦੀ, ਪੂਰੇ ਪੰਜਾਬ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਉੱਪਰ ਬੜੇ ਸ਼ਰਧਾ ਭਾਵ ਦੇ ਨਾਲ ਬੜਾ ਹਰਸ਼ੋੱਲਾਸ ਨਾਲ ਮਨਾਇਆ, ਬੜੇ ਜਜ਼ਬੇ ਨਾਲ ਮਨਾਇਆ ਜਾ ਰਿਹਾ। ਖਾਸ ਕਰਕੇ ਭਾਜਪਾ ਦੇ ਉਹਨਾਂ ਯੂਥ ਵਰਕਰਾਂ ਵੱਲੋਂ ਅੱਜ ਖਾਸ ਕਰਕੇ ਉਹਨਾਂ ਦੀ ਸ਼ਹੀਦ ਕ੍ਰਾਂਤੀਕਾਰੀ ਸ਼ਹੀਦ ਭਗਤ ਸਿੰਘ ਦੇ ਜਨਮ ਸਥਲੀ ਖਟਕੜ ਕਲਾਂ, ਯਾਨੀ ਕਿ ਨਵੇਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਉਹਨਾਂ ਦੀ ਜਨਮ ਸਥਲੀ ਵਿੱਚ ਤਮਾਮ ਉਹ ਯੋਧਾ, ਖਾਸ ਕਰਕੇ ਭਾਜਪਾ ਦੇ ਉਹ ਯੋਧਾ ਇੱਥੇ ਮੌਜੂਦ ਆ ਅੱਜ ਉਸ ਕ੍ਰਾਂਤੀਕਾਰੀ ਨੂੰ ਭਗਤ ਸਿੰਘ ਨੂੰ ਆਪਣੀ ਸ਼ਰਧਾਂਜਲੀ ਦੇਣ ਵਾਸਤੇ। ਤਮਾਮ ਇਹ ਪਟਿਆਲੇ ਦੇ ਨੌਜਵਾਨਾਂ, ਭਾਜਪਾ ਦੇ ਵਰਕਰ ਆ ਜਿਹੜੇ ਵਿਸ਼ੇਸ਼ ਤੌਰ ਤੇ ਅੱਜ ਆਪਣੇ ਉਸ ਪ੍ਰੇਰਨਾ ਸਰੋਤ ਸ਼ਹੀਦ ਭਗਤ ਸਿੰਘ ਨੂੰ ਆਪਣੇ ਸ਼ਰਧਾ ਸੁਮਨ ਭੇਟ ਕਰਨਗੇ, ਤਾਂ ਉਹਨਾਂ ਦੀ ਜਿਹੜੀ ਪ੍ਰੇਰਨਾ ਤੋਂ ਜਿਹੜੀ ਉਹਨਾਂ ਨੂੰ ਪ੍ਰੇਰਨਾ ਮਿਲਦੀ ਹੈ, ਤਾਂ ਉਹਨਾਂ ਅੱਗੇ ਆਉਣ ਵਾਸਤੇ ਦੇਸ਼ ਨੂੰ ਕਿੱਦਾਂ ਸੰਭਾਲਣਗੇ। ਤਾਂ ਕਿਤੇ ਕਿਤੇ ਆ ਕੇ ਯੂਥ ਦਾ ਇੱਕ ਅਹਿਮ ਰੋਲ ਹੁੰਦਾ ਦੇਸ਼ ਦੀ ਭਾਗਡੋਰ ਵਾਸਤੇ, ਉਹਨਾਂ ਨੂੰ ਅੱਗੇ ਉੱਨਤੀ ਕਰਨ ਵਾਸਤੇ। ਭਾਜੀ, ਅੱਜ 118ਵਾਂ ਜਨਮ ਦਿਹਾੜਾ ਆਪਾਂ ਹਰ ਸਾਲ ਮਨਾਉਂਦੇ ਹਾਂ। ਅਸਲ ਮਾਇਨੇ ਕੀ ਸੀ ਸ਼ਹੀਦ ਭਗਤ ਸਿੰਘ ਦੀ ਜਿਹੜੇ ਬਲੀਦਾਨ ਸੀ, ਛੋਟੀ ਉਮਰ 'ਚ ਬਲੀਦਾਨ ਦਿੱਤਾ, ਅੱਜ ਆਪੀ ਸਾਡਾ ਨੌਜਵਾਨ ਕਿੱਥੇ ਖੜਾ?
ਦੇਖੋ, ਪਹਿਲਾਂ ਤਾਂ ਸਾਰਿਆਂ ਨੂੰ ਜਿਵੇਂ ਅੱਜ ਸ਼ਹੀਦ ਭਗਤ ਸਿੰਘ ਦਾ ਸਾਰਿਆਂ ਨੂੰ ਪਤਾ ਹੈ ਜਨਮ ਦਿਹਾੜਾ ਹੈ 118ਵਾਂ, ਅਤੇ ਅੱਜ ਆਪਾਂ ਸਾਰੇ ਇੱਕ ਖਟਕੜ ਕਲਾਂ ਜਿਹੜਾ ਸ਼ਹੀਦ ਭਗਤ ਸਿੰਘ ਜੀ ਦਾ ਜਨਮ ਸਥਾਨ ਹੈ, ਉੱਥੇ ਸਾਰੇ ਉਹਨਾਂ ਨੂੰ ਸ਼ਰਧਾਂਜਲੀ ਅਰਪਣ ਕਰਨ ਲਈ ਇਕੱਠੇ ਹੋਏ ਹਾਂ। ਅਤੇ ਸਾਡੀ ਪੂਰੀ ਪਟਿਆਲੇ ਦੀ ਟੀਮ, ਸਾਡੇ ਜਿਹੜੇ ਪਟਿਆਲੇ ਦੇ ਜ਼ਿਲ੍ਹਾ ਪ੍ਰਧਾਨ ਨਿਖਿਲ ਕੁਮਾਰ ਕਾਕਾ ਜੀ ਨਾਲ ਮਿਲ ਕੇ ਅਸੀਂ ਉਰੇ ਪਹੁੰਚੇ ਹਾਂ ਪੂਰੇ ਆਪਣੇ ਗਰੁੱਪ ਦੇ ਨਾਲ। ਅਤੇ ਇੱਕ ਸ਼ਹੀਦ ਭਗਤ ਸਿੰਘ ਜੀ ਦੀ ਜੇ ਆਪਾਂ ਗੱਲ ਕਰੀਏ, ਉਹ ਇੱਕ ਯੂਥ ਆਈਡਲ ਨੇ, ਸਾਰੇ ਯੂਥ ਦੇ ਦਿਲਾਂ ਦੀ ਧੜਕਣ ਨੇ, ਜਿਨ੍ਹਾਂ ਨੇ ਛੋਟੀ ਉਮਰ ਵਿੱਚ ਹੀ ਆਪਣੇ ਦੇਸ਼ ਦੀ ਬਲੀਦਾਨ ਦਿੱਤਾ। ਅਤੇ ਜਿਹੜਾ ਆਪਣਾ ਅੱਜ ਦਾ ਯੂਥ ਹੈ, ਉਹ ਆਪਾਂ ਸਾਰੇ ਦੇਖ ਰਹੇ ਹਾਂ, ਕੋਈ ਨਸ਼ੇ 'ਚ ਪੈ ਰਿਹਾ, ਕੋਈ ਬਾਹਰ ਜਾਣ ਨੂੰ ਪ੍ਰਤੀਕ ਹੋਇਆ ਹੋਇਆ, ਕੋਈ ਕਿਹੜੇ ਰਾਹ ਪਿਆ ਹੋਇਆ, ਕੋਈ ਕਿਹੜੇ ਰਾਹ ਪਿਆ ਹੋਇਆ। ਪਰ ਮੈਂ ਸਾਰੇ ਨੌਜਵਾਨਾਂ ਨੂੰ ਇਹੀ ਬੇਨਤੀ ਕਰਨਾ ਚਾਹੂੰਗਾ, ਇਹੀ ਅਪੀਲ ਕਰਨਾ ਚਾਹੂੰਗਾ, ਇਹ ਇਕੱਲੇ ਪੰਜਾਬ ਦੇ ਨੌਜਵਾਨ ਨਹੀਂ ਆਪਾਂ ਕਹਿ ਸਕਦੇ, ਪੂਰੇ ਭਾਰਤ ਦੇ ਨੌਜਵਾਨਾਂ ਨੂੰ ਇਹੀ ਅਪੀਲ ਕਰਾਂਗਾ ਕਿ ਆਪਾਂ ਆਈਡਲ ਜਿਵੇਂ ਸ਼ਹੀਦ ਭਗਤ ਸਿੰਘ ਹੈ, ਉਹਨਾਂ ਨੇ ਆਪਣੇ ਦੇਸ਼ ਲਈ ਛੋਟੀ ਉਮਰ ਵਿੱਚ ਹੀ ਆਪਣਾ ਘਰ ਪਰਿਵਾਰ ਛੱਡ ਕੇ ਆਪਣੀ ਪੂਰਾ ਜਨਮ ਜਿੱਥੋਂ ਉਹਨਾਂ ਨੇ ਜੰਮੇ ਹੈ ਉਹ ਆਪਣਾ ਹਲਕਾ ਛੱਡ ਕੇ, ਉਸ ਤੋਂ ਬਾਅਦ ਉਹਨਾਂ ਨੇ ਆਪਣੀ ਪੂਰੀ ਲਾਈਫ ਦੇਸ਼ ਲਈ ਕੁਰਬਾਨ ਕੀਤੀ ਹੈ। ਅਤੇ ਉਹਨਾਂ ਤੋਂ ਆਪਾਂ ਨੂੰ ਸਿੱਖਦੇ ਹੋਏ ਆਪਾਂ ਨੂੰ ਅੱਜ ਤੋਂ ਹੀ ਆਪਣੇ ਦੇਸ਼ ਲਈ ਸੋਚਣਾ ਚਾਹੀਦਾ। ਅੱਜ ਤੋਂ ਹੀ ਸਮਾਜਿਕ ਧਾਰਮਿਕ ਕੰਮ ਕਰਨੇ ਚਾਹੀਦੇ ਹੈ। ਹਰ ਆਪਾਂ ਨੂੰ ਨਸ਼ੇ ਪੱਤੇ ਤੋਂ ਦੂਰ ਰਹਿ ਕੇ ਆਪਣੇ ਦੇਸ਼ ਦੀ ਸੇਵਾ ਕਰਨੀ ਚਾਹੀਦੀ ਹੈ, ਜਿਹਦੇ ਨਾਲ ਆਪਣੇ ਘਰਦਿਆਂ ਦਾ, ਆਪਣੇ ਦੇਸ਼ ਦਾ ਨਾਮ ਰੋਸ਼ਨ ਹੋ ਸਕੇ।
ਨਿਖਿਲ ਜੀ, ਮੈਂ ਪਹਿਲੀ ਗੱਲ ਕੀਤੀ ਹੈ ਵੀ ਸੂਰਮੇ ਕ੍ਰਾਂਤੀਕਾਰੀ ਹੁੰਦੇ, ਉਹ ਸਾਡੇ ਆਉਣ ਵਾਲੇ ਜਿਹੜੇ ਨੌਜਵਾਨ ਦੇ ਸਾਡੇ ਦੇਸ਼ ਦਾ ਭਵਿੱਖ ਹੈ। ਅਸੀਂ ਹਮੇਸ਼ਾ ਜਦੋਂ ਤਰੀਕਾਂ ਆਉਂਦੀਆਂ, ਉਹਨਾਂ ਜਨਮ ਦਿਹਾੜਾ ਆਉਂਦਾ, ਬਲੀਦਾਨ ਦਿਵਸ, ਆਪਾਂ ਉਦੋਂ ਉਹਨਾਂ ਦੇ ਹਾਰ ਪਾਉਂਦੇ ਹਾਂ, ਸਭ ਕੁਛ ਕਰਦੇ, ਲੇਕਿਨ ਜਿਹੜੀ ਉਹਨੇ ਸਾਨੂੰ ਸਿੱਖਿਆ ਤੇ ਖਾਸ ਕਰਕੇ ਯੂਥ ਵਾਸਤੇ, ਕੀ ਲੱਗ ਰਿਹਾ ਅੱਜ ਦਾ ਨੌਜਵਾਨ ਉਹਨਾਂ ਦੇ ਪ੍ਰੇਰਨਾ ਸਰੋਤ 'ਤੇ ਚੱਲਦਾ ਹੈ ਜਾਂ ਚੱਲਣ ਨੂੰ ਤਿਆਰ ਹੈਗਾ, ਜਾਂ ਕੁਛ ਰੁਕਾਵਟਾਂ ਹਜੇ ਰਾਜਨੀਤੀ ਸਿਆਸੀ ਪਾਰਟੀਆਂ ਉਹਨਾਂ 'ਤੇ ਪਹਿਰਾ ਦੇ ਰਹੀਆਂ ਜੀ?
ਗੱਲ ਇਹ ਹੈ ਜੀ, ਜਿਹੜੇ ਦੇਸ਼ ਲਈ ਕੁਰਬਾਨ ਹੋ ਗਏ ਸਾਡੇ ਸੂਰਮੇ, ਉਹਨਾਂ ਦੇ ਨਾਂ 'ਤੇ ਨਾ ਤਾਂ ਸਿਆਸਤ ਹੋਣੀ ਚਾਹੀਦੀ ਹੈ, ਨਾ ਉਹ ਚੰਗੀ ਲੱਗਦੀ ਹੈ। ਉਸ ਪਰਿਵਾਰਾਂ ਨੂੰ ਪੁੱਛਣਾ ਜਿਨ੍ਹਾਂ ਨੇ ਆਪਣੇ ਪੁੱਤ ਦੇਸ਼ ਦੀ ਆਜ਼ਾਦੀ ਲਈ ਵਾਰਤੇ। ਅੱਜ ਨੌਜਵਾਨਾਂ ਨੂੰ ਇੱਕੋ ਸੁਨੇਹਾ ਹੈ ਸਾਡਾ ਸਾਡੇ ਭਗਤ ਸਿੰਘ ਜੀ ਨੇ ਬ੍ਰਿਟਿਸ਼ ਸਾਮਰਾਜ ਉਖਾੜ ਕੇ ਗੇਰਿਆ ਸੀ ਅਤੇ ਆਪਾਂ ਇਕੱਠੇ ਹੋ ਕੇ ਪੰਜਾਬ ਦੇ ਵਿੱਚ ਇੱਕ ਜਿਹੜਾ ਨਸ਼ੇ ਦਾ ਸਾਮਰਾਜ ਆ ਚੁੱਕਿਆ ਹੈ, ਉਹਨੂੰ ਆਪਾਂ ਉਖਾੜ ਕੇ ਘੇਰੀਏ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਈਏ ਅਤੇ ਪੰਜਾਬ ਦੇ ਨੌਜਵਾਨਾਂ ਨੂੰ ਅੱਗੇ ਲੈ ਕੇ ਆਈਏ।
ਕਿਸ ਤਰ੍ਹਾਂ ਦੇਖਦੇ ਹੋ? ਮੈਂ ਪਹਿਲੀ ਗੱਲ ਕਰੀ, ਨੌਜਵਾਨ ਹਮੇਸ਼ਾ ਦੇਸ਼ ਦੀ ਭਗਦੌੜ ਸੰਭਾਲਦਾ, ਯੂਥ ਹੁੰਦਾ ਜਿਹੜਾ ਆਉਣ ਵਾਲਾ ਦੇਸ਼ ਦਾ ਭਵਿੱਖ ਵੀ ਹੁੰਦਾ ਹੈ। ਕੀ ਲੱਗ ਰਿਹਾ ਰਾਜਨੀਤੀ, ਜਿਹੜੀ ਰਾਜਨੀਤੀ ਅੱਜਕੱਲ੍ਹ ਚੱਲਦੀ ਆ, ਉਹ ਨੌਜਵਾਨ ਬਿਲਕੁਲ ਸਹੀ ਰਾਜਨੀਤੀ ਵਿੱਚ ਪੈਰ ਰੱਖਦੇ ਆ ਜਾਂ ਉਹਨਾਂ ਦੀ ਜਿਹੜੀ ਸੋਚ ਹੈ ਅੱਜ ਵੀ ਭਗਤ ਸਿੰਘ ਦੀ ਜਿਹੜੀ ਸੋਚ ਸੀ, ਬਾਹਰਲੀ ਹਕੂਮਤ ਨੂੰ ਇੱਥੋਂ ਦੇਸ਼ ਤੋਂ ਬਾਹਰ ਕੱਢ ਕੇ ਆਪਣੇ ਭਾਰਤ ਦੇਸ਼ ਨੂੰ ਆਜ਼ਾਦੀ ਦਿਲਵਾਈ ਦਾ ਅਹਿਮ ਯੋਗਦਾਨ ਦਿੱਤਾ?
ਨੌਜਵਾਨਾਂ ਦੀ ਸੋਚ, ਨੌਜਵਾਨਾਂ ਦਾ ਜਿਹੜਾ ਜਜ਼ਬਾ ਆਪਣੇ ਦੇਸ਼, ਜਿਹੜੇ ਦੇਸ਼ ਦੇ ਭਗਤ ਸੀ, ਦੇਸ਼ ਪ੍ਰੇਮੀ ਸੀ, ਉਹਨਾਂ ਪ੍ਰਤੀ ਅੱਜ ਵੀ ਉਸੇ ਤਰ੍ਹਾਂ ਉਜਾਗਰ ਹੁੰਦਾ ਹੈ। ਪਿੱਛੇ ਆਪਾਂ ਦੇਖਿਆ ਸੀਗਾ ਕਿ ਨੌਜਵਾਨਾਂ ਦਾ ਬਹੁਤ ਵੱਡਾ ਇੱਕ ਪਲਾਇਨ ਪੰਜਾਬ ਤੋਂ ਹੋਇਆ, ਉਹ ਬੜੀ ਇੱਕ ਚਿੰਤਾ ਦਾ ਵਿਸ਼ੇ ਸੀਗਾ। ਇਸ ਵਿਸ਼ੇ 'ਤੇ ਨੌਜਵਾਨਾਂ ਨੂੰ ਇਕੱਠੇ ਹੋ ਕੇ ਵਿਚਾਰ ਵਿਮਰਸ਼ ਕਰਨਾ ਚਾਹੀਦਾ ਹੈ। ਜਿਹੜੀ ਭਗਤ ਸਿੰਘ ਦੀ, ਸਾਡੇ ਸੁਖਦੇਵ ਜੀ, ਰਾਜਗੁਰੂ ਜੀ ਦੀ, ਊਧਮ ਸਿੰਘ ਜੀ ਦੀ ਸੋਚ ਸੀਗੀ, ਉਸ ਨੂੰ ਲਿਆ ਕੇ ਆਪਾਂ ਨੂੰ ਦੁਬਾਰਾ ਪੰਜਾਬ ਨੂੰ ਡਿਵੈਲਪ ਕਰਵਾਉਣਾ ਚਾਹੀਦਾ।
ਬਹੁਤ ਬਹੁਤ ਸ਼ੁਕਰੀਆ ਸਰ। ਇਹ ਉਹ ਨੌਜਵਾਨ ਹੈ ਜਿਹੜੇ ਕੱਲ੍ਹ ਦੇਸ਼ ਦਾ ਭਵਿੱਖ ਬਣਨਗੇ। ਤਾਂ ਬਿਲਕੁਲ ਸਿੱਧੇ ਤੌਰ ਤੇ ਪਟਿਆਲੇ ਦੇ ਨੌਜਵਾਨ ਜਿਹੜੇ ਅੱਜ ਵਿਸ਼ੇਸ਼ ਤੌਰ ਤੇ ਉਸ ਕ੍ਰਾਂਤੀਕਾਰੀ ਸ਼ਹੀਦ ਭਗਤ ਸਿੰਘ ਦੀ ਜਨਮ ਸਥਲੀ 'ਤੇ ਆ ਕੇ ਅੱਜ ਉਹਨਾਂ ਦੇ 118ਵੇਂ ਜਨਮ ਦਿਹਾੜੇ 'ਤੇ ਉਹਨਾਂ ਨੂੰ ਨਤਮਸਤਕ ਹੋਣਗੇ। ਇਹੀ ਉਹਨਾਂ ਦੀ ਸੱਚੀ ਸ਼ਰਧਾਂਜਲੀ ਹੁੰਦੀ ਜਿਹੜੇ ਅੱਜ ਦੇ ਜਿਹੜੇ ਨੌਜਵਾਨ ਹੈ ਆਪਣੇ ਉਹਨਾਂ ਕ੍ਰਾਂਤੀਕਾਰੀ ਸ਼ਹੀਦ ਸੂਰਮਿਆਂ ਨੂੰ ਆਏ ਦਿਨ ਯਾਦ ਕਰਦੇ ਆ ਤੇ ਉਹਨਾਂ ਦੇ ਜਿਹੜੇ ਪ੍ਰੇਰਨਾ ਸਰੋਤ ਜਿਹੜੇ ਉਹਨਾਂ ਤੋਂ ਪ੍ਰੇਰਨਾ ਮਿਲਦੀ ਹੈ ਤਾਂ ਉਹਨਾਂ ਨੂੰ ਬਰਕਰਾਰ ਰੱਖਣ ਵਾਸਤੇ ਆਪਣਾ ਵੀ ਅਹਿਮ ਯੋਗ ਨਿਭਾਉਂਦੇ ਆ। ਖੈਰ, ਨੌਜਵਾਨਾਂ ਲਈ ਇੱਕ ਵੱਡੀ ਚਿੰਤਾ ਦੀ ਗੱਲ ਕੀਤੀ ਸੀ ਕਿ ਨਸ਼ਾ, ਦੂਜਾ ਇੱਥੋਂ ਪਲਾਇਨ ਜਿਹੜੇ ਲੋਕ ਨੌਜਵਾਨ ਹੈ ਉਹ ਵਿਦੇਸ਼ਾਂ ਵੱਲੋਂ ਕਰ ਗਏ ਸੀ। ਕਿਤੇ ਕਿਤੇ ਚਿੰਤਾ ਦਾ ਵਿਸ਼ਾ ਜ਼ਰੂਰ ਹੈ, ਲੇਕਿਨ ਫਿਰ ਵੀ ਅਗਰ ਨੌਜਵਾਨ ਅੱਜ ਵੀ ਉਸ ਸ਼ਹੀਦ ਕ੍ਰਾਂਤੀਕਾਰੀ ਜਿਹੜੇ ਸੂਰਮੇ ਆ ਉਹਨਾਂ ਦੀ ਪ੍ਰੇਰਨਾ ਦੇ ਚੱਲਣ ਤੇ ਅੱਜ ਵੀ ਆਪਣਾ ਪੰਜਾਬ ਪਹਿਲੇ ਨੰਬਰ ਯਾਨੀ ਕਿ ਸੋਨੇ ਚਿੜੀ ਵੀ ਬਣ ਸਕਦਾ ਹੈ। ਕੈਮਰਾਮੈਨ ਬੌਬੀ ਨਾਲ DainikSavera ਟੀਵੀ ਲਈ ਨਵਾਂ ਸ਼ਹਿਰ।